ਸਤਿ ਸ੍ਰੀ ਅਕਾਲ ਜੀ। ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਕਿਉਂਕਿ ਦੇਖੋ ਆਪਾਂ ਸਵੇਰ ਦੇ ਸਮੇਂ ਤੋਂ ਕੋਈ ਵੀ ਜਾਣਕਾਰੀ ਨਹੀਂ ਪਾ ਸਕਦੇ ਹੁੰਦੇ, ਥੋੜ੍ਹੇ ਜਿਹੇ ਬਿਜ਼ੀ ਚੱਲ ਰਹੇ ਹਾਂ, ਇਸ ਕਰਕੇ ਮਾਫੀ ਚਾਹ ਰਹੇ ਹਾਂ। ਲੇਟ ਹੋ ਜਾਂਦੇ ਹਾਂ ਜ਼ਰੂਰ, ਤੇ ਜਾਣਕਾਰੀ ਜਿਹੜੀ ਮੌਸਮ ਦੇ ਨਾਲ ਸੰਬੰਧਿਤ ਆ ਉਹ ਜ਼ਰੂਰ ਤੁਹਾਡੇ ਤੱਕ ਰਾਤ ਦੇ ਸਮੇਂ ਹਰ ਰੋਜ਼ ਸਾਂਝੀ ਕਰ ਰਹੇ ਹਾਂ। ਆਪਾਂ ਸੈਟਲਾਈਟਾਂ ਦੇ ਮੁਤਾਬਕ ਗੱਲਬਾਤ ਕਰਾਂਗੇ ਜਿਹੜੇ ਲੰਘਦੀ ਹੋਈ ਬੱਦਲਵਾਈ ਦੀ, ਧੁੰਦ ਦੀ ਤੇ ਮੀਂਹ ਬਾਰੇ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਸਾਡੀ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਕਰ ਸਕਦੇ ਹੋ ਜੀ, ਕਮੈਂਟ ਕਰਕੇ ਸਾਨੂੰ ਸਪੋਰਟ ਕਰ ਸਕਦੇ ਹੋ ਕਿ ਕਿੱਥੇ ਕਿੱਥੇ ਧੁੰਦ ਬਣੀ ਹੋਈ ਹੈ। ਇਹ ਸਾਰੀ ਤੁਸੀਂ ਤਸਵੀਰ ਸਾਨੂੰ ਆਪਣੇ ਇਲਾਕੇ ਬਾਰੇ ਦੱਸ ਸਕਦੇ ਹੋ ਕਮੈਂਟ ਬਾਕਸਾਂ ਦੇ ਰਾਹੀਂ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਜਿਹੜੀ ਮੌਸਮ ਵਿਭਾਗ ਦੀਆਂ ਸਾਈਟਾਂ ਦੇ ਉੱਤੇ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ, ਉਹ ਆਪਾਂ ਉਦੋਂ ਹੀ ਦੇਖ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਰ ਦਿਨ ਵੇਲੇ ਥੋੜ੍ਹਾ ਜਿਹਾ ਸਮਾਂ ਨਾ ਹੋਣ ਦੇ ਕਾਰਨ, ਕਿਉਂਕਿ ਪ੍ਰਾਈਵੇਟ ਕੰਮਕਾਰ ਕਰਦੇ ਹਾਂ ਅਤੇ ਉੱਥੇ ਥੋੜ੍ਹੇ ਜਿਹੇ ਆਪਣੇ ਨਾਊਨ ਜਿਹੜੇ ਆਏ ਹੋਏ ਸੀ ਅਤੇ ਉਹਨਾਂ ਦੇ ਥੋੜ੍ਹੀ ਜਿਹੀ ਹੈਲਪ ਹੈ ਜਿਹੜੀ ਉਹ ਕਰਨੀ ਪੈਂਦੀ ਹੈ, ਕਿਉਂਕਿ ਪ੍ਰਾਈਵੇਟ ਜਿਹੜਾ ਕੰਮਕਾਰ ਹੁੰਦਾ ਆਪਾਂ ਨੂੰ ਫਿਰ ਉੱਥੇ ਹੋਣ ਦੇ ਕਾਰਨ ਜਿਹੜਾ ਉਹਨਾਂ ਦੀ ਵੀ ਹੈਲਪ ਮਾੜੀ ਮੋਟੀ ਨਾਲ ਹੋ ਕੇ ਕਰਨੀ ਪੈਂਦੀ ਹੈ ਜੀ। ਆਪਾਂ ਅਤੇ ਅੱਗੇ ਗੱਲਬਾਤ ਸ਼ੁਰੂ ਕਰਦੇ ਹਾਂ ਜੀ ਜਿਹੜੀ ਮੌਸਮ ਦੀ, ਅਤੇ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੋਂ ਜਿਹੜੀ ਇਹ ਸਾਰੀ ਗੱਲਬਾਤ ਸਾਂਝੀ ਕਰਾਂਗੇ ਅਤੇ ਕਿ ਮੌਸਮ ਜਿਹੜਾ ਅੱਜ ਦਿਨ ਵੇਲੇ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਿਹਾ। ਅੱਜ ਸਵੇਰ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਜ਼ਮੀਨੀ ਧੁੰਦ ਜਿਹੜੀ ਸੰਘਣੀ ਸੀ, ਪਰ ਉਹ ਜ਼ਿਆਦਾ ਸਮੇਂ ਲਈ ਨਹੀਂ ਟਿਕੀ, ਕਿਉਂਕਿ ਜਦੋਂ ਹੀ ਸੂਰਜ ਚਮਕਿਆ ਤਾਂ ਉਹ ਸੂਰਜ ਚਮਕਣ ਤੋਂ ਕੁਝ ਸਮੇਂ ਬਾਅਦ ਯਾਨੀ ਕਿ 9-10 ਕੁ ਵਜੇ ਤੱਕ ਉਹ ਧੁੰਦ ਜਿਹੜੀ ਅੱਗੇ ਜਿਹੜੀ ਕਿ ਉਹ ਖਿੰਡ ਪੁੰਡ ਯਾਨੀ ਕਿ ਉਹ ਖਤਮ ਹੋ ਗਈ ਸੀ। ਅਤੇ ਕੁਝ ਕੁ ਇਲਾਕਿਆਂ ਵਿੱਚ ਜ਼ਰੂਰ 10, 10:30 ਵਜੇ ਤੱਕ ਧੁੰਦ ਜਿਹੜੀ ਦੇਖਣ ਨੂੰ ਮਿਲੀ ਹੈ ਥੋੜ੍ਹੀ ਬਹੁਤ, ਉਹ ਵੀ ਹਲਕੇ ਰੂਪ ਦੇ ਵਿੱਚ। ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਰਲਵੀਆਂ ਮਿਲਵੀਆਂ ਦੇਖਣ ਨੂੰ ਮਿਲ ਰਹੀਆਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ। ਰਲਵੀਆਂ ਮਿਲਵੀਆਂ ਹਵਾਵਾਂ ਜਿਹੜੀਆਂ ਉਹ ਦੇਖਣ ਨੂੰ ਜ਼ਰੂਰ ਮਿਲ ਰਹੀਆਂ ਨੇ, ਕਿਉਂਕਿ ਹਵਾਵਾਂ ਦੀ ਗਤੀ ਹੈ ਜਿਹੜੀ ਉਹ ਕੋਈ ਇਹ ਨਹੀਂ ਕਹਿ ਸਕਦੇ ਆਪਾਂ ਕਿ ਇੱਕ ਸਾਈਡ ਤੋਂ ਚੱਲ ਰਹੀ ਹੈ। ਜ਼ਿਆਦਾਤਰ ਪਹਿਲਾਂ ਤਾਂ ਉੱਤਰ ਪੱਛਮੀ ਹਵਾਵਾਂ ਚੱਲ ਰਹੀਆਂ ਸਨ, ਜਿਨ੍ਹਾਂ ਦੇ ਨਾਲ ਠੰਡ ਦੇ ਵਿੱਚ ਦਿਨੋਂ ਦਿਨ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ ਠੰਡ 'ਚ, ਪਰ ਹੁਣ ਥੋੜ੍ਹਾ ਜਿਹਾ ਜਿਹੜੀ ਬੱਦਲਵਾਈ ਲੰਘ ਰਹੀ ਹੈ ਇਹਦੇ ਕਾਰਨ ਠੰਡ ਥੋੜ੍ਹੀ ਜਿਹੀ ਘਟੀ ਹੋਈ ਆ, ਉਸੇ ਤਰ੍ਹਾਂ ਰੁਕੀ ਹੋਈ ਆ ਜਿੰਨੀ ਕਿ ਪਹਿਲਾਂ ਸੀ। ਅਤੇ ਆਪਾਂ ਹੁਣ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਤੇ ਵੀ ਲੈ ਚੱਲਦੇ ਹਾਂ ਅਤੇ ਨਾਲ ਨਾਲ ਤੁਹਾਨੂੰ ਜਿਹੜੀ ਜਾਣਕਾਰੀ ਦਵਾਂਗੇ ਕਿ ਠੰਡ ਕਿਉਂ ਹਜੇ ਥੋੜ੍ਹੀ ਜਿਹੀ ਆਪਾਂ ਨੂੰ ਘੱਟ ਮਹਿਸੂਸ ਹੋ ਰਹੀ ਹੈ। ਤੇ ਤੁਸੀਂ ਇਸ ਸਮੇਂ ਦੇਖ ਸਕਦੇ ਹੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ, ਜਿਹਦੇ ਵਿੱਚ ਬੱਦਲਵਾਈ ਲੰਘਦੀ ਹੋਈ ਨਜ਼ਰ ਆ ਰਹੀ ਹੈ। ਲਹਿੰਦੇ ਵਾਲੀ ਸਾਈਡ ਤੇ ਪਹਾੜੀ ਖੇਤਰਾਂ ਦੇ ਵਿੱਚ ਇੱਕ ਪੱਛਮੀ ਡਿਸਟਰਬੈਂਸ ਜਿਹੜੀ ਪੈਦਾ ਹੋਈ ਵੀ ਹੈ ਤੇ ਆ ਲਹਿੰਦੇ ਵਾਲੀ ਸਾਈਡ ਤੋਂ ਆ ਰਿਹਾ ਸਿਸਟਮ ਤੇ ਆ ਉੱਪਰੋਂ ਪਹਾੜੀ ਖੇਤਰਾਂ ਜੰਮੂ ਐਂਡ ਕਸ਼ਮੀਰ ਤੇ ਲਦਾਖ ਵਾਲੀ ਸਾਈਡ, ਯਾਨੀ ਕਿ ਹਿਮਾਚਲ ਵਾਲੀ ਸਾਈਡ ਜਿਹੜੇ ਸਿਸਟਮ ਬਣੇ ਹੋਏ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਉੱਤੋਂ ਦੀ ਬੱਦਲਵਾਈ ਗੁਜ਼ਰ ਰਹੀ ਹੈ ਜੀ। ਤੇ ਇਸ ਖਾਲੀ ਬੱਦਲਵਾਈ ਦੇ ਵਿੱਚ ਮੀਂਹ ਵਾਲੇ ਹਾਲਾਤ ਤਾਂ ਨਹੀਂ ਹੈਗੇ, ਪਰ ਇਹ ਬੱਦਲਵਾਈ 18-19 ਤਰੀਕ ਤੱਕ ਜਿਹੜੀ ਧੁੰਦ ਨੂੰ ਬੜਾਵਾ ਜਿਹੜਾ ਉਹ ਦੇ ਕੇ ਜਾਊਗੀ। ਇਹਦੇ ਨਾਲ ਠੰਡ ਜਿਹੜੀ ਆਪਾਂ ਨੂੰ ਜ਼ਰੂਰ ਘੱਟ ਲੱਗ ਰਹੀ ਹੈ। ਦਿਨ ਦੇ ਸਮੇਂ ਹਵਾਵਾਂ ਦੀ ਗਤੀ ਵੀ ਘੱਟ ਹੋਣ ਦੇ ਕਾਰਨ ਜਿਹੜੀ ਥੋੜ੍ਹੀ ਜਿਹੀ ਗਰਮਾਹਟ ਜਿਹੀ ਮੌਸਮ ਦੇ ਵਿੱਚ ਲੱਗ ਰਹੀ ਹੈ ਜੀ। ਤੇ ਇਸੇ ਤਰ੍ਹਾਂ ਰਾਤਾਂ ਨੂੰ ਵੀ ਨਿੱਘਾ ਜਿਹਾ ਜਿਹੜਾ ਮੌਸਮ ਲੱਗ ਰਿਹਾ। ਤੇ ਪਰ ਜਿਹੜੀ ਇਸ ਸਿਸਟਮ ਦੇ ਨਾਲ ਪਹਾੜੀ ਖੇਤਰਾਂ ਵਿੱਚ ਜਿਹੜੇ ਪੱਛਮੀ ਡਿਸਟਰਬੈਂਸ ਬਣੀ ਹੋਈ ਹੈ, ਇਸ ਦੇ ਨਾਲ ਜਿਹੜੀ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਇਸ ਦੇ ਨਾਲ ਧੁੰਦ ਦੇ ਵਿੱਚ ਜਿਹੜੀ ਨਮੀ ਆ ਉਹ ਇਕੱਠੀ ਜ਼ਰੂਰ ਹੋਊਗੀ। ਜਿਹੜੀ ਖੁਸ਼ਕ ਤੇ ਸੁੱਕੀ ਜਿਹੜੀ ਠੰਡ ਪੈ ਰਹੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਗਿੱਲੇ ਯਾਨੀ ਕਿ ਨਮੀ ਦੇ ਰੂਪ ਦੇ ਵਿੱਚ ਚੇਂਜ ਹੋਣ ਜਾ ਰਹੀ ਹੈ। ਤਾਂ ਜਦੋਂ ਆਪਾਂ ਜਿਉਂ-ਜਿਉਂ ਠੰਡ ਦੇ ਵਿੱਚ ਵਾਧਾ ਹੋਊਗਾ, ਤਿਉਂ ਤਿਉਂ ਜਿਹੜੀ ਨਮੀ, ਜਿਵੇਂ ਆਪਾਂ ਕਹਿ ਸਕਦੇ ਹਾਂ ਮੀਂਹ ਦੇ ਰੂਪ ਦੇ ਵਿੱਚ ਧੁੰਦ ਹੁੰਦੀ ਹੈ, ਉਸ ਤਰ੍ਹਾਂ ਜਿਹੜੀ ਬਣਨ ਲੱਗ ਜੂਗੀ ਇਹ। ਪਰ 8-9 ਤਰੀਕ ਤੋਂ ਬਾਅਦ, ਯਾਨੀ ਕਿ ਸੌਰੀ 18 ਤਰੀਕ ਤੋਂ ਬਾਅਦ ਹੀ ਇਹ ਸੰਭਵ ਹੋਊਗਾ। ਆਖਰੀ ਹਫਤੇ ਦੇ ਵਿੱਚ, ਯਾਨੀ ਕਿ ਦਸੰਬਰ ਦੇ ਆਖਰੀ ਹਫਤੇ ਦੇ ਵਿੱਚ, ਜਾਂ ਆਪਾਂ ਕਹਿ ਸਕਦੇ ਹਾਂ ਜਨਵਰੀ ਮਹੀਨੇ ਦੇ 2026 ਦੇ ਜਨਵਰੀ ਮਹੀਨਾ ਜਿਹੜਾ ਉਹਦੇ ਪਹਿਲੇ ਹਫਤੇ ਦੇ ਵਿੱਚ ਕੋਈ ਨਾ ਕੋਈ ਸਿਸਟਮ ਹੈ ਜਿਹੜਾ ਉਹ ਜ਼ਰੂਰ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ। ਉਹ ਸਿਸਟਮ ਮੱਧਮ ਰੂਪ ਦਾ ਵੀ ਹੋ ਸਕਦਾ ਜਾਂ ਤਕੜੇ ਰੂਪ ਦਾ ਵਿੱਚ ਵੀ ਹੋ ਸਕਦਾ। ਪਰ ਜਿਹੜਾ ਆਪਾਂ 13 ਤੇ 14 ਤਰੀਕ ਨੂੰ ਹਲਕਾ ਜਿਹਾ ਸਿਸਟਮ ਕਹਿ ਰਹੇ ਸੀ, ਉਰੇ ਸੀ ਪਹਿਲਾਂ, ਇਹ ਇਸ ਜਗ੍ਹਾ ਦੇ ਉੱਤੇ ਸੀ, ਤੁਸੀਂ ਦੇਖਿਆ ਵੀ ਹੋਊਗਾ। ਪਰ ਇਹ ਅੱਜ 12 ਤਰੀਕ ਨੂੰ ਪੰਜਾਬ ਦੇ ਨੇੜੇ ਲੱਗ ਚੁੱਕਿਆ, ਯਾਨੀ ਕਿ ਦੇਖੋ ਦੱਖਣੀ ਖੇਤਰਾਂ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਜਾਂ ਗੁਰਦਾਸਪੁਰ, ਪਠਾਨਕੋਟ ਦੇ ਇਲਾਕੇ ਤੇ ਉਸ ਤੋਂ ਬਾਅਦ ਮੋਗਾ, ਕਪੂਰਥਲਾ ਤੇ ਉਸ ਤੋਂ ਬਾਅਦ ਫਾਜ਼ਿਲਕਾ, ਅਬੋਹਰ ਵਾਲੀ ਸਾਈਡ ਤੇ ਬਠਿੰਡਾ, ਮਾਨਸਾ, ਇਹਨਾਂ ਇਲਾਕਿਆਂ ਦੇ ਨੇੜੇ ਤੇੜੇ ਲੱਗ ਚੁੱਕਿਆ, ਦੇਖ ਸਕਦੇ ਹੋ। ਪਰ ਹਜੇ ਅੱਧਾ ਕੁ ਲਹਿੰਦੇ ਵਾਲੀ ਸਾਈਡ ਹੀ ਬਣਿਆ ਹੋਇਆ। 13-14 ਨੂੰ ਇਹ ਸਿਸਟਮ ਜ਼ਰੂਰ ਲੰਘੂਗਾ, ਪਰ ਇਹਦੇ ਵਿੱਚ ਮੀਂਹ ਦੇ ਹਾਲਾਤ ਨਹੀਂ ਬਣੇ, ਕਿਉਂਕਿ ਆਪਾਂ ਨੂੰ ਪਹਿਲਾਂ ਲੱਗ ਰਿਹਾ ਸੀ ਕਿ ਮੀਂਹ ਦੇ ਹਾਲਾਤ ਇਸ ਸਿਸਟਮ ਦੇ ਵਿੱਚ ਬਣਨਗੇ, ਪਰ ਹਜੇ ਤੱਕ ਮੀਂਹ ਦੇ ਜਿਹੜੇ ਇਸ ਸਿਸਟਮ ਦੇ ਵਿੱਚ ਚਾਂਸ ਨਹੀਂ ਹੈਗੇ ਜੀ, ਕਿਉਂਕਿ ਇਹ ਬੱਦਲਵਾਈ ਸਿਰਫ ਖਾਲੀ ਰੂਪ ਦੇ ਵਿੱਚ ਲੰਘਦੀ ਹੋਈ ਨਜ਼ਰ ਆਊਗੀ। ਤੁਸੀਂ ਦੇਖ ਸਕਦੇ ਹੋ ਨਾਈਟ ਦੇ ਵਿੱਚ ਬੱਦਲਵਾਈ ਜ਼ਰੂਰ ਲੰਘ ਰਹੀ ਹੈ, ਪਰ ਇਹ ਧੁੰਦ ਨੂੰ ਬੜਾਵਾ ਜ਼ਰੂਰ ਦੇ ਰਹੀ ਹੈ।
ਜਿਵੇਂ ਧੁੰਦ ਅੱਜ ਵੀ ਦੇਖੀ ਹੈ ਤੇ ਕੱਲ੍ਹ ਨੂੰ ਵੀ ਦੇਖਣ ਨੂੰ ਮਿਲੂਗਾ, ਦੇਖ ਸਕਦੇ ਹੋ। ਤੇ ਵੱਧ ਤੋਂ ਵੱਧ ਤਾਪਮਾਨ ਜਿਹੜੇ ਉਹ ਦਿਨ ਦੇ ਆਪਾਂ ਨੂੰ ਦੇਖਣ ਨੂੰ, ਦੇਖੋ 13 ਤਰੀਕ ਨੂੰ ਬੱਦਲਵਾਈ ਜਿਹੜੀ ਥੋੜ੍ਹੀ ਸੰਘਣੀ ਹੈ ਜੀ, ਧੁੰਦ ਵੀ ਇਹਦੇ ਵਿੱਚ ਬਣੀ ਹੋਈ ਹੈ। ਇਸੇ ਤਰ੍ਹਾਂ 14 ਤਰੀਕ ਨੂੰ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੂਗੀ ਦਿਨ ਦੇ ਸਮੇਂ, ਧੁੰਦ ਵੀ ਜਿਹੜੀ ਬਣੀ ਹੋਈ ਨਜ਼ਰ ਆ ਰਹੀ ਹੈ। ਤੇ 15 ਤਰੀਕ ਨੂੰ ਵੀ ਬੱਦਲਵਾਈ ਹੈ, 16 ਨੂੰ ਥੋੜ੍ਹੀ ਜਿਹੀ ਹਲਕੀ ਹੋ ਗਈ ਜੀ, ਤੇ 17 ਨੂੰ ਵੀ ਬੱਦਲਵਾਈ ਹੈ, 18 ਨੂੰ ਬੱਦਲਵਾਈ ਹੈ, ਫਿਰ 19 ਨੂੰ ਵੀ ਬੱਦਲਵਾਈ ਹੈ, 19 ਨੂੰ ਥੋੜ੍ਹੀ ਜਿਹੀ ਸੰਘਣੀ ਹੋਊਗੀ, ਤੇ 20, 21 ਨੂੰ ਥੋੜ੍ਹੀ ਜਿਹੀ ਜਿਹੜੀ ਥੋੜ੍ਹੀ ਜ਼ਿਆਦਾ ਸੰਘਣੀ ਜਿਹੜੀ ਧੁੰਦ ਵੀ ਤੇ ਬੱਦਲਵਾਈ ਵੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਤੇ ਇਸੇ ਤਰ੍ਹਾਂ 21, 22 ਤੋਂ ਬਾਅਦ 23, 24, 25, 26, 27, 28 ਤਰੀਕ ਤੱਕ ਜਿਹੜੇ ਇਹ ਬੱਦਲ ਆਉਂਦੇ ਜਾਂਦੇ, ਯਾਨੀ ਕਿ ਧੁੰਦ ਦੇ ਬੱਦਲ ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ। ਜਿਹੜੀਆਂ ਪੱਛਮੀ ਡਿਸਟਰਬੈਂਸਾਂ ਨੇ ਪਹਾੜੀ ਖੇਤਰਾਂ ਦੇ ਵਿੱਚ ਬਣੀ ਹੋਈਆਂ ਨੇ ਦੋ, ਤਾਂ ਉਹਨਾਂ ਦੇ ਨਾਲ ਵੀ ਇਹ ਬੱਦਲਵਾਈ ਜਿਹੜੀ ਗੁਜ਼ਰਦੀ ਹੋਈ ਨਜ਼ਰ ਆਊਗੀ। ਤੇ ਜਦੋਂ ਹਵਾਵਾਂ ਚੱਲ ਪਈ ਉੱਤਰ ਪੱਛਮੀ, ਤਾਂ ਥੋੜ੍ਹੀਆਂ ਜਿਹੀਆਂ ਤੇਜ਼ ਹਵਾਵਾਂ ਚੱਲਣਗੀਆਂ ਜਦੋਂ, ਤਾਂ ਠੰਡ ਆ ਜਿਹੜੀ ਉਹ ਹੋਰ ਵਧੂਗੀ ਤੇ ਧੁੰਦ ਦੇ ਵਿੱਚ ਵੀ ਜਿਹੜਾ ਵਾਧਾ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹੋ ਜੇ, ਕਿਉਂਕਿ ਫਿਲਹਾਲ ਧੁੰਦ ਵੀ ਜਿਹੜੀ ਜ਼ਰੂਰ ਪੈ ਰਹੀ ਹੈ ਤੇ ਰਾਤ ਦੇ ਸਮੇਂ ਤੋਂ ਹੀ ਸ਼ੁਰੂ ਹੋ ਜਾਂਦੀ ਹੈ, ਅੱਧੀ ਕੁ ਰਾਤ ਤੋਂ ਬਾਅਦ। ਪਰ ਇਸ ਧੁੰਦ ਦਾ ਇਸ ਸਮੇਂ ਪ੍ਰਭਾਵ ਘੱਟ ਲੱਗ ਰਿਹਾ ਜੀ ਹਜੇ, ਕਿਉਂਕਿ ਜਦੋਂ ਹੀ ਸੂਰਜ ਜਿਹੜਾ ਚੜ੍ਹਦਾ ਤਾਂ ਇਹ ਧੁੰਦ ਜਿਹੜੀ ਉਹ ਖਤਮ ਹੋ ਜਾਂਦੀ ਹੈ। ਤੇ ਬਾਕੀ ਕੋਈ ਹੋਰ ਮੀਂਹ ਵਾਲੇ ਹਾਲਾਤ ਇਸ ਸਿਸਟਮ ਦੇ ਵਿੱਚ ਨਹੀਂ ਹੈਗੇ। ਤੁਸੀਂ ਲੰਘਦਾ ਹੋਇਆ ਦੇਖ ਸਕਦੇ ਹੋ, ਬੱਦਲਵਾਈ ਜਿਹੜੀ ਲੰਘਦੀ ਹੋਈ ਦੇਖ ਸਕਦੇ ਹੋ। ਇਹ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਆਪਾਂ ਲਾਈਵ ਤਸਵੀਰਾਂ ਨੇ ਜਿਹੜੀਆਂ ਉਹ ਮੌਸਮ ਦੀਆਂ ਸਾਂਝੀਆਂ ਕਰ ਰਹੇ ਹਾਂ ਜੀ। ਤੁਸੀਂ ਬਿਲਕੁਲ ਦੇਖ ਸਕਦੇ ਹੋ, ਇੱਧਰੋਂ ਲਹਿੰਦੇ ਵਾਲੀ ਸਾਈਡ ਤੋਂ ਆ ਰਿਹਾ ਸਿਸਟਮ ਤੇ ਆ ਇੱਧਰ ਨੂੰ ਲੰਘ ਕੇ ਇਹ ਪਹਾੜੀ ਖੇਤਰਾਂ ਦੇ ਵਿੱਚ ਦੀ ਗੁਜ਼ਰ ਰਿਹਾ। ਦੇਖੋ ਜੰਮੂ ਵਾਲੀ ਸਾਈਡ ਵੀ ਇਹ ਬਣਿਆ ਹੋਇਆ, ਇੱਧਰੋਂ ਵੀ ਆ ਰਿਹਾ, ਦੇਖੋ ਉੱਪਰਲੇ ਹਿੱਸਿਆਂ ਦੇ ਵਿੱਚ ਵੀ, ਹਿਮਾਚਲ ਵਾਲੀ ਸਾਈਡ ਵੀ ਇਹ ਲੰਘ ਰਿਹਾ ਪੰਜਾਬ ਦੇ ਉੱਤੋਂ ਦੀ। ਪਰ ਮੀਂਹ ਵਾਲੇ ਹਾਲਾਤ ਇਸ ਸਿਸਟਮ ਦੇ ਵਿੱਚ ਨਹੀਂ ਹੈਗੇ ਜੀ। ਇਸ ਸਿਸਟਮ ਦੇ ਵਿੱਚ ਸਿਰਫ ਬੱਦਲਾਂ ਦੀ ਆਵਾਜਾਈ ਹੀ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਇਸ ਸਿਸਟਮ ਦੇ ਵਿੱਚ ਹਿਮਾਚਲ ਦੀ, ਸੌਰੀ ਰਾਜਸਥਾਨ ਦੀ ਜਾਂ ਹਰਿਆਣੇ ਦੀ, ਦਿੱਲੀ ਦੀ, ਯੂਪੀ ਐਮਪੀ ਦੀ, ਤਾਂ ਉੱਥੇ ਵੀ ਇਹ ਬੱਦਲਵਾਈ ਹਲਕੇ ਰੂਪ ਦੇ ਵਿੱਚ ਲੰਘਦੀ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਪੂਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹੇਠਲੇ ਹਿੱਸੇ ਦੇ ਵਿੱਚ ਰਾਜਸਥਾਨ ਦੇ ਵਿੱਚ ਆ, ਉਰੇ ਹਰਿਆਣੇ ਦੇ ਵਿੱਚ, ਅੱਗੇ ਨਿਊ ਦਿੱਲੀ ਦੇ ਵਿੱਚ ਦੀ ਇਹ ਬੱਦਲਵਾਈ ਜਿਹੜੀ ਲੰਘ ਰਹੀ ਹੈ ਜੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬੱਦਲਵਾਈ ਦਾ ਕੀ ਪ੍ਰਭਾਵ ਹੋਊਗਾ ਉਹ ਵੀ ਆਪਾਂ ਸਮੇਂ ਦੇ ਉੱਤੇ ਪਹਿਲਾਂ ਦੱਸਿਆ ਕਰਾਂਗੇ। ਪਰ ਜੋ ਸਾਨੂੰ ਹੁਣ ਤੱਕ ਕਿਆਸ ਰਾਈਆਂ ਜਾਂ ਜਾਣਕਾਰੀ ਪ੍ਰਾਪਤ ਹੋਈ ਹੈ ਜੀ ਕਿ 18 ਤਰੀਕ ਤੱਕ ਸਿਰਫ ਸੁੱਕੀ ਠੰਡ ਹੀ ਪਊਗੀ ਤੇ ਧੁੰਦ ਬਣੀ ਰਹੂਗੀ, ਪਰ ਮੀਂਹ ਵਾਲੇ ਹਾਲਾਤ ਇਸ ਬੱਦਲਵਾਈ ਦੇ ਵਿੱਚ ਨਹੀਂ ਹੈਗੇ। ਧੁੰਦ ਜ਼ਰੂਰ ਦਿਨ ਦੇ ਸਮੇਂ ਤੁਸੀਂ ਅੱਜ ਵੀ ਦੇਖਿਆ ਹੋਊਗਾ, ਦਿਨ ਆ ਜਿਹੜਾ ਉਹ ਮੱਧਮ ਜਿਹਾ ਜ਼ਰੂਰ ਰਿਹਾ, ਧੁੱਪ ਜਿਹੜੀ ਮੱਧਮ ਜਿਹੀ ਰਹੀ ਹੈ ਤੇ ਜਿਹਦੇ ਨਾਲ ਦੇਰ ਸ਼ਾਮ ਨੂੰ ਧੁੰਦ ਆ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲੀ ਹੈ। ਧੁੰਦ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀਆਂ ਕਰਦੇ ਆ ਰਹੇ ਹਾਂ ਜੀ, ਕਿਉਂਕਿ ਅੱਜ ਥੋੜ੍ਹਾ ਜਿਹਾ ਟਾਈਮ ਨਾ ਲੱਗਣ ਦੇ ਕਾਰਨ ਜਿਹੜੀ ਧੁੰਦ ਦੀ ਤਸਵੀਰ ਆ ਉਹ ਅਸੀਂ ਸ਼ੇਅਰ ਨਹੀਂ ਕਰ ਪਾਏ ਤੁਹਾਨੂੰ, ਤੇ ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਕਿਉਂਕਿ ਸਪੋਰਟ ਤੋਂ ਬਿਨਾਂ ਕੁਝ ਨਹੀਂ ਹੈਗਾ ਜੀ। ਜਿੰਨੇ ਸੱਜਣ ਮਿੱਤਰ ਸਾਡੇ ਨਾਲ ਫੇਸਬੁੱਕ ਆਈਡੀ ਸਤਿਗੁਰ ਭੰਗੂ ਅਤੇ YouTube channel mosam punjab TV ਦੇ ਉੱਤੇ ਜੁੜਦੇ ਨੇ, ਸਾਰੇ ਸਪੋਰਟ ਕਰ ਦਿਆ ਕਰੋ ਜੀ ਕਮੈਂਟ ਕਰਕੇ ਕਿ ਕਿੱਥੇ ਕਿੱਥੇ ਧੁੰਦ ਬਣੀ ਹੋਈ ਹੈ, ਕਿੱਥੇ ਕਿੱਥੇ ਜਿਹੜਾ ਬੱਦਲ ਲੰਘਦੇ ਹੋਏ ਨਜ਼ਰ ਆ ਰਹੇ ਨੇ, ਉਹ ਜ਼ਰੂਰ ਇੱਕ ਵਾਰੀ ਸਾਨੂੰ ਕਮੈਂਟ ਬਾਕਸ ਦੇ ਰਾਹੀਂ ਦੱਸ ਦਿਆ ਕਰੋ, ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਆਉਂਦੀ ਆ ਉਹਦੇ ਵਿੱਚ ਤੁਹਾਡਾ ਨਾਮ ਲੈ ਕੇ ਉਹ ਜਾਣਕਾਰੀ ਤੁਹਾਡੇ ਅੱਗੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਈਏ। ਤੇ ਆਪਾਂ ਹਵਾਵਾਂ ਦੀ ਗਤੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਚੌਥੇ ਸੈਟਲਾਈਟ ਦੀ ਤਸਵੀਰ ਆ ਜਿਹੜੀ ਉਹ ਆਪਾਂ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ ਜੀ, ਜਿਹੜੀ ਇਸ ਸਮੇਂ ਇਸ ਸਿਸਟਮ ਦੇ ਵਿੱਚ ਜਿਹੜੀ ਇਹ ਤਸਵੀਰ ਬਣੀ ਹੋਈ ਹੈ ਇਸ ਸਾਈਡ ਨੂੰ ਹੈ ਜੀ। ਤੇ ਇਸ ਦੇ ਵਿੱਚ ਇਹ ਤਾਪਮਾਨ ਵੀ ਨੇ ਬਣਿਆ ਹੋਇਆ, ਦੇਖੋ ਤਾਪਮਾਨ ਦੀਆਂ ਤਸਵੀਰਾਂ ਵੀ ਨੇ। ਇਹ ਨਾਲ ਦੀ ਨਾਲ ਸਕਰੀਨ ਘੁੰਮ ਜਾਂਦੀ ਹੈ ਜੀ, ਕਿਉਂਕਿ ਰੋਟੇਟ ਹੋਈ ਜਾਂਦਾ ਨਾ, ਦੇਖੋ। ਠੀਕ ਆ ਜੀ। ਜਿਉਂ ਜਿਉਂ ਇਹ ਸਿਸਟਮ ਨੇੜੇ ਲੱਗ ਰਿਹਾ, ਦੇਖੋ ਲਗਾਤਾਰ 16, 17, ਕਿਉਂਕਿ ਟਾਈਮ ਦੇ ਹਿਸਾਬ ਨਾਲ ਇਹ ਦਿਨ ਦੇ ਸਮੇਂ, ਦਿਨ ਤੇ ਦੁਪਹਿਰ ਦੇ ਸਮੇਂ ਇਹ ਜਿਹੜੇ ਇਹ ਬੱਦਲਵਾਈ, ਸੌਰੀ, ਤਾਪਮਾਨ ਨੇ ਜਿਹੜੇ ਉਹ ਘਟੇ ਹੁੰਦੇ ਨੇ, ਯਾਨੀ ਕਿ ਸਵੇਰ ਦੇ ਸਮੇਂ ਘੱਟ ਹੁੰਦੇ ਨੇ, ਉਦੋਂ ਬਾਅਦ ਇਹ ਤਾਪਮਾਨ ਵੱਧ ਜਾਂਦੇ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਇਸ ਸਿਸਟਮ ਦੇ ਵਿੱਚ ਬਣਿਆ ਹੁੰਦਾ ਜੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਘੁੰਮ ਰਹੇ ਆ ਜੀ ਸਕਰੀਨ, ਤੇ ਫਿਰ ਦੂਸਰੀ ਸਾਈਡ ਨੂੰ ਘੁੰਮ ਜੂਗੀ, ਦੇਖੋ। ਠੀਕ ਹੈ ਜੀ। ਇਸ ਤਰ੍ਹਾਂ ਦਾ ਮੌਸਮ ਜਿਹੜਾ ਬਣਿਆ ਰਹੂਗਾ, ਯਾਨੀ ਕਿ ਘੱਟ ਤੋਂ ਘੱਟ ਤਾਪਮਾਨ ਆ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲਦਾ ਜੀ 5 ਡਿਗਰੀ ਤੋਂ, 4 ਡਿਗਰੀ ਤੋਂ ਲੈ ਕੇ, 4.5 ਡਿਗਰੀ ਤੋਂ ਲੈ ਕੇ ਵੱਧ ਤੋਂ ਵੱਧ ਤਾਪਮਾਨ 8-9 ਡਿਗਰੀ ਤੱਕ ਜਿਹੜਾ ਦਰਜ ਕੀਤਾ ਜਾ ਰਿਹਾ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ, ਦਿੱਲੀ, ਯੂਪੀ, ਐਮਪੀ ਦਾ। ਇਸ ਤਰ੍ਹਾਂ ਕੁਝ ਕੁ ਖੇਤਰ ਪਹਾੜੀ ਖੇਤਰ ਵੀ ਨੇ ਜਿਨ੍ਹਾਂ ਦੇ ਵਿੱਚ ਤਾਪਮਾਨ ਆ ਜਿਹੜਾ ਉਹ 4-5 ਡਿਗਰੀ ਤੋਂ ਦਰਜ ਕਰਕੇ 8, 9, 10 ਡਿਗਰੀ ਤੱਕ ਵੀ ਜਾਂਦਾ। ਇਸ ਤਰ੍ਹਾਂ ਦਾ ਮਾਹੌਲ ਜਿਹੜਾ ਹਜੇ ਤੱਕ ਬਣਿਆ ਹੋਇਆ। ਦਿਨ ਦੇ ਤਾਪਮਾਨ ਵੀ ਜਿਹੜੇ ਉਹ 22 ਤੋਂ ਲੈ ਕੇ 25-26 ਡਿਗਰੀ ਤੱਕ ਦਰਜ ਕੀਤੇ ਜਾ ਰਹੇ ਨੇ। ਜਿਉਂ ਹੀ ਉੱਤਰ ਪੱਛਮੀ ਹਵਾਵਾਂ ਚੱਲਦੀਆਂ ਨੇ ਤਾਂ ਇਹਨਾਂ ਸਿਸਟਮਾਂ ਦੇ ਨਾਲ ਜਿਹੜੇ ਪਹਾੜੀ ਖੇਤਰਾਂ ਦੇ ਵਿੱਚ ਬਣੇ ਹੋਏ ਨੇ, ਇਹਨਾਂ ਦੇ ਨਾਲ ਠੰਡ ਦੇ ਵਿੱਚ ਵਾਧਾ ਹੋਊ ਤੇ ਪਹਾੜੀ ਖੇਤਰਾਂ ਦੇ ਵਿੱਚ ਵੀ ਜਿਹੜੇ ਤਾਪਮਾਨ ਦੇ ਵਿੱਚ ਗਿਰਾਵਟ ਆਊਗੀ। ਜੋ ਹੁਣ ਤੱਕ ਜਾਣਕਾਰੀ ਪ੍ਰਾਪਤ ਹੋਈ ਹੈ ਜੀ, ਜਾਂ ਕਿਆਸਰਾਈਆਂ ਦੇ ਮੁਤਾਬਕ ਜਾਣਕਾਰੀ ਆਈ ਹੈ, ਤਾਂ ਉਸ ਦੇ ਵਿੱਚ ਇਹੀ ਅਪਡੇਟ ਆਈ ਹੈ ਕਿ 18 ਤਰੀਕ ਤੱਕ ਧੁੰਦ ਹੀ ਬਣੀ ਰਹੂਗੀ ਟੁੱਟਵੇਂ ਰੂਪ ਦੇ ਵਿੱਚ, ਜ਼ਿਆਦਾ ਲੰਮੇ ਸਮੇਂ ਵਾਲੀ ਧੁੰਦ ਨਹੀਂ ਹੋਊਗੀ, ਕਿਉਂਕਿ ਜਿਵੇਂ ਆਪਾਂ ਕਹਿ ਸਕਦੇ ਹਾਂ 9-10 ਵਜੇ ਤੱਕ ਧੁੰਦ ਜਿਹੜੀ ਇਹ ਹਟਣ ਦੀ ਸੰਭਾਵਨਾ ਰਿਹਾ ਕਰੂਗੀ 18 ਤਰੀਕ ਤੱਕ। ਜੇਕਰ ਕੋਈ ਬਦਲਾਵ ਆਉਂਦਾ ਉਹ ਆਪਾਂ ਹਰ ਰੋਜ਼ ਤੁਹਾਨੂੰ ਦੱਸਿਆ ਕਿ ਦੱਸਦੇ ਰਿਹਾ ਕਰਾਂਗੇ, ਲਾਈਵ ਹੋ ਕੇ ਵੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਆ ਰਿਹਾ ਇੱਕ, ਉਹਦੇ ਨਾਲ ਹਲਕੇ ਦਰਜੇ ਦਾ, ਯਾਨੀ ਕਿ ਮੱਧਮ ਜਿਹੇ ਦਰਜੇ ਦਾ ਇੱਕ ਸਿਸਟਮ ਜਿਹੜਾ ਆ ਰਿਹਾ, ਉਹਦੇ ਨਾਲ ਕਿਣਮਣ ਕਣੀ ਜਾਂ ਬੂੰਦਾਬਾਂਦੀ ਵੀ ਹੋ ਸਕਦੀ ਹੈ ਜਾਂ ਥੋੜ੍ਹਾ ਬਹੁਤ ਤੇਜ਼ ਮੀਂਹ ਵੀ ਪੈ ਸਕਦਾ, ਉਹ ਚਾਹੇ ਜਨਵਰੀ ਦੇ ਪਹਿਲੇ ਹਫ਼ਤੇ 2026 ਦੇ ਵਿੱਚ ਜਾਂ ਦਸੰਬਰ ਦੇ ਆਖਰੀ ਹਫ਼ਤੇ ਦੇ ਵਿੱਚ ਜਿਹੜਾ ਉਹ ਸਿਸਟਮ ਐਕਟਿਵ ਹੋ ਸਕਦਾ ਜੀ। ਜਿਹੜਾ ਇੱਕ ਵਿਚਕਾਰ ਵਾਲੇ ਦਿਨਾਂ ਦੇ ਵਿੱਚ ਸਿਸਟਮ ਬਣਿਆ ਸੀ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਦਸੰਬਰ ਮਹੀਨੇ ਦੇ ਵਿੱਚ ਤਿੰਨ ਸਿਸਟਮ ਆਉਣਗੇ। ਤਿੰਨ ਸਿਸਟਮਾਂ ਦੇ ਵਿੱਚੋਂ ਇੱਕ ਸਿਸਟਮ ਜਿਹੜਾ ਤਕੜਾ ਹੋਣ ਦੀ ਉਮੀਦ ਹੈ, ਪਰ ਹਜੇ ਫਿਲਹਾਲ ਦੋ ਸਿਸਟਮ ਲੰਘ ਚੁੱਕੇ ਨੇ, ਯਾਨੀ ਕਿ ਦੂਜਾ ਸਿਸਟਮ ਚੱਲ ਰਿਹਾ। ਇੱਕ ਸਿਸਟਮ ਪਹਿਲੇ ਪਹਿਲੇ ਹਫ਼ਤੇ ਦੇ ਵਿੱਚ ਹੀ ਆਇਆ ਸੀ ਦਸੰਬਰ ਦੇ, ਤੇ ਦੂਜਾ ਸਿਸਟਮ ਹੈ ਜਿਹੜਾ ਉਹ 13, 14, 15, 16, 17, 18, 19 ਤੇ 20 ਤਰੀਕ ਦੇ ਵਿੱਚ ਵਿੱਚ ਆ ਰਿਹਾ ਜੀ। ਇਸ ਸਮੇਂ ਬੱਦਲਵਾਈ ਨਜ਼ਰ ਆ ਰਹੀ ਹੈ, ਪਰ ਮੀਂਹ ਦੇ ਵਿੱਚ ਸਿਰਫ 20 ਤੋਂ 25% ਚਾਂਸ ਨੇ, ਉਹ ਵੀ ਕਿਤੇ ਕਿਤੇ ਨਾ ਮਾਤਰ ਦੇ ਰੂਪ ਵਿੱਚ ਹੋ ਸਕਦੇ ਨੇ। ਤੇ ਉਸ ਤੋਂ ਬਾਅਦ ਯਾਨੀ ਕਿ ਸਾਨੂੰ ਆਸ ਆ ਕਿ ਦਸੰਬਰ ਦੇ ਆਖਰੀ ਹਫ਼ਤੇ ਦੇ ਵਿੱਚ 25, 26, 27, 28, 29 ਤਰੀਕ ਦੇ ਵਿੱਚ ਜਾਂ 31 ਦਸੰਬਰ ਤੱਕ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ, ਜਾਂ ਫਿਰ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਮੀਂਹ ਦੀ ਸੰਭਾਵਨਾ ਦਰਮਿਆਨੇ ਪੱਧਰ ਦੀ ਜਾਂ ਥੋੜ੍ਹੇ ਜਿਹੇ ਤਕੜੇ ਪੱਧਰ ਦੀ ਜਿਹੜੀ ਬਣ ਸਕਦੀ ਹੈ। ਉਹ ਜਿਉਂ-ਜਿਉਂ ਦਿਨ ਨੇੜੇ ਲੱਗਣਗੇ, ਤਿਉਂ-ਤਿਉਂ ਆਪਾਂ ਜਾਣਕਾਰੀ ਜਿਹੜੀ ਉਹ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਜੀ। ਧੰਨਵਾਦ, ਇੰਨੀ ਕੁ ਅਪਡੇਟ ਆ ਜੀ। ਸਵੇਰ ਦੇ ਸਮੇਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਧੰਨਵਾਦ।